ਇੱਕ ਐਫ ਆਈ ਆਰ ਇੱਕ ਦਰਜ ਹੋਈ ਸੀ ਸਾਡੇ ਸਿਟੀ ਪੁਲਿਸ ਸਟੇਸ਼ਨ 'ਚ। ਇਹ 'ਚ ਅਸੀਂ ਕੁੱਲ ਚਾਰ ਦੋਸ਼ੀ ਫੜੇ ਆ, ਜਿਨ੍ਹਾਂ ਚੋਂ ਗਿਆਰਾਂ motercycle ਤੇ ਚਾਰ activa ਇਹਨਾਂ ਤੋਂ ਰਿਕਵਰ ਹੋਈਆਂ। ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਹੋਰ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਾਂਗੇ। ਇਹਨਾਂ ਤੋਂ ਕੁਝ ਹੋਰ ਰਿਕਵਰੀ ਹੋਣ ਦੀ ਵੀ ਆਸ ਆ, ਉਹ ਵੀ ਅਸੀਂ ਕਰਾਂਗੇ।
ਪਹਿਲੇ ਵੀ ਪਰਚੇ ਦਰਜ ਹੈਗੇ ਆ?
ਉਹ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਹਾਂ, ਉਹ ਚੈੱਕ ਕਰਕੇ ਤੁਹਾਨੂੰ ਦੱਸ।
ਸਰ, ਜੇਕਰ ਦੇਖਿਆ ਜਾਵੇ ਤਾਂ ਪੰਦਰਾਂ ਦੇ ਕਰੀਬ motercycle, activa ਮਿਲੇ ਨੇ ਚੋਰੀ ਦੇ। ਕੀ ਇਹ ਘਰ ਰੱਖ ਕੇ ਬੈਠੇ ਨੇ ਜਾਂ ਅੱਗੇ ਵੇਚ ਦਿੱਤੇ ਹੋਏ ਨੇ?
ਇਹ ਵੱਖ-ਵੱਖ ਜਗ੍ਹਾ ਤੋਂ ਇਹ ਰਿਕਵਰ ਹੋਏ ਆ ਬਾਈਕ। ਇਹਨਾਂ ਦੀ ਡਿਟੇਲ ਜਦੋਂ ਇਨਵੈਸਟੀਗੇਸ਼ਨ ਹੋਊਗੀ, ਡਿਟੇਲ ਪੁੱਛਗਿੱਛ ਤੋਂ ਬਾਅਦ ਇਹ ਗੱਲ ਤੁਹਾਡੇ ਸਾਹਮਣੇ ਲਿਆਂਦੀ।
ਲੱਗਦਾ ਕਿ ਇਹਨਾਂ ਤੇ ਅਹ, ਫ- ਫੜੇ ਜਾਣ ਨਾਲ ਕਾਫੀ ਅੱਗੇ ਹੋਰ ਵੀ ਅਹ, ਵਾਰਦਾਤ ਜਿਹੜੀ ਮੋਟਰਸਾਈਕਲ ਚੋਰੀ, ਸਕੂਟਰ ਚੋਰੀ ਹੋਰ ਵੀ ਕਲੀਅਰ ਹੋ ਸਕਦੇ ਕਿ ਇਹ ਤਾਂ ਇੱਕ ਸ਼ੁਰੂਆਤ ਹੀ ਹੋਈ ਹੈ?
ਜਿੱਦਾਂ ਇਹ ਚਾਰ ਦੋਸ਼ੀ ਫੜੇ ਗਏ, ਇਹਨਾਂ ਤੋਂ ਗਿਆਰਾਂ ਬਾਈਕ ਮੈਂ ਤੁਹਾਨੂੰ ਦੱਸੇ, ਚਾਰ activa ਫੜੀਆਂ ਗਈਆਂ। ਇਹ ਡਿਸਟ੍ਰਿਕਟ Hoshiarpur ਚ ਕੁਝ ਵਾਰਦਾਤਾਂ ਸੀ, ਕੁਝ ਬਾਹਰ ਸੀਗੀਆਂ। ਉਹ ਜਿੱਦਾਂ ਜਿੱਦਾਂ ਇਹਨਾਂ ਦੀ ਡਿਟੇਲ ਪੁੱਛਗਿੱਛ ਹੋਊਗੀ, ਉਹ ਤੋਂ ਸਾਨੂੰ ਆਸ ਆ ਕਿ ਹੋਰ ਵੀ ਇਹਨਾਂ ਤੋਂ ਟ੍ਰੇਸ ਹੋ ਜਾਊ।
ਤੇ ਕਿੱਥੇ ਦੇ ਚਾਰੇ, ਕਿੱਥੇ ਰਹਿਣ ਵਾਲੇ ਇਹ?
ਇਹ Hoshiarpur ਡਿਸਟ੍ਰਿਕਟ ਦੇ ਰਹਿਣ ਵਾਲੇ।
ਸਾਰੇ ਸਾਰੇ ਇਹ
ਹਾਂਜੀ।
ਸਰ, ਜੇਕਰ ਦੇਖਿਆ ਜਾਵੇ।
ਸਰ, ਇਹ ਵੀ ਦੇਖ- ਇਹ ਵੀ ਦੇਖਿਆ ਗਿਆ ਕਿ ਜਿਸ ਤਰ੍ਹਾਂ ਇੱਕ ਰੇਹੜੀ ਬਣਾਈ ਹੈ motercycle ਦੀ, ਸ਼ਹਿਰ 'ਚ ਬਹੁਤ ਸਾਰੀਆਂ ਰੇਹੜੀਆਂ ਬਲਵੀਰ ਕਲੋਨੀ ਵੱਲ ਵੀ ਹੈਗੀਆਂ ਆ, ਪੁਲ ਭੰਗੀ ਪੁਲ ਦੇ ਨਾਲ ਥੱਲੇ ਜਿਹੜੀਆਂ ਨਵੀਆਂ ਝੁੱਗੀਆਂ ਨੇ ਉੱਥੇ ਵੀ ਹੈਗੀਆਂ, ਉਹਨਾਂ ਤੇ ਵੀ ਕੋਈ ਕਾਰਵਾਈ ਹੋਊਗੀ ਜਾਂ ਜਾਂਚ ਪੜਤਾਲ ਹੋ ਸਕਦੀ ਉਹਨਾਂ ਦੀ?
ਸਾਰੇ ਸ਼ਹਿਰ 'ਚ ਹੀ ਆ।
ਬੜਾ ਕਲੀਅਰ ਕੱਟ ਮੈਸੇਜ ਆ ਜੀ ਸਾਡੇ ਵੱਲੋਂ, ਜਿਹੜਾ ਕੋਈ ਇਦਾਂ ਦੇ ਕ੍ਰਾਈਮ 'ਚ ਇਨਵੋਲਵ ਹੈਗਾ, ਜਿੱਥੇ ਸਾਨੂੰ ਪਤਾ ਲੱਗੂਗਾ, ਜੋ ਕਾਨੂੰਨ ਦੇ ਅਨੁਸਾਰ ਕਾਰਵਾਈ ਬਣਦੀ ਜੀ ਉਹ ਕੀਤੀ ਜਾਊ।